Mullanpur ਦੇ ਅਧੀਨ ਪੈਂਦੇ ਬੋਪਾਰਾਏ ਕਲਾਂ ਵਿੱਚ ਨਕਲੀ ਪਨੀਰ ਵੱਡੀ ਮਾਤਰਾ ਵਿੱਚ ਫੜਿਆ ਗਿਆ। ਪਿੰਡ ਵਾਸੀਆਂ ਵੱਲੋਂ ਪਿੰਡ ਦੀ ਹੀ ਦੁਕਾਨਦਾਰ ਵੱਲੋਂ ਇਹ ਪਨੀਰ ਤਿਆਰ ਕਰਕੇ ਵੇਚਿਆ ਜਾਂਦਾ ਸੀ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਯੂਰੀਆ ਪਿਆ, ਸੁੱਕਾ ਦੁੱਧ ਜਿਹੜਾ ਕਿ ਆ ਦੇਖੋ ਡੇਟ ਲੰਘੀ ਹੋਈ, ਡੇਟ ਲੰਘੀ ਹੋਈ ਦੁੱਧ ਸੁੱਕਾ ਜਿਹੜਾ ਹੈਗਾ ਇਹ ਵਰਤਿਆ ਜਾਂਦਾ ਸੀ, ਵਿੱਚ ਡਿਟਰਜੈਂਟ ਪਾਊਡਰ ਵਿੱਚ ਵਰਤਿਆ ਜਾਂਦਾ ਸੀਗਾ। ਹੋਰ ਸਮਾਨ ਯੂਰੀਆ ਤੋਂ ਇਲਾਵਾ ਹੋਰ ਵੀ ਸਮਾਨ ਹੈ ਜਿਹੜਾ ਉਹ ਨਕਲੀ, ਇਹ ਨਕਲੀ ਪਨੀਰ ਬਣਾਉਣ ਵਾਸਤੇ ਵਰਤਿਆ ਜਾਂਦਾ ਸੀਗਾ, ਜਿਹੜਾ ਕਿ ਪਿੰਡ ਵਾਸੀਆਂ ਵੱਲੋਂ ਮੌਕੇ ਦੇ ਉੱਤੇ ਫੜ ਲਿਆ ਗਿਆ। ਸਿਹਤ ਵਿਭਾਗ ਨੂੰ ਵੀ ਸੂਚਿਤ ਕੀਤਾ ਗਿਆ, ਪਰ ਦੇਖਦੇ ਹਾਂ ਸਿਹਤ ਵਿਭਾਗ ਕਿੰਨੀ ਦੇਰ ਦੇ ਵਿੱਚ ਇਸ 'ਤੇ ਕਾਰਵਾਈ ਕਰਦਾ ਹੈ ਤੇ ਇਹ ਨਕਲੀ ਪਨੀਰ ਬਣਾਉਣ ਵਾਲੇ ਦੁਕਾਨਦਾਰ ਦੇ ਉੱਤੇ ਕਾਰਵਾਈ ਕਰਦਾ ਹੈ। ਪਿੰਡ ਵਾਸੀਆਂ ਨੇ ਮੌਕੇ ਤੇ ਹੀ ਦੁਕਾਨਦਾਰ ਨੂੰ ਫੜਿਆ।
ਦਸ ਕੁ ਮਿੰਟ ਹੀ ਹੋਇਆ ਸਾਨੂੰ ਆਇਆ ਨੂੰ, ਧੁੱਪੇ ਪਿਆ ਸੀ। ਆਹ ਡਿਟਰਜੈਂਟ ਇਹਦੇ ਚੋਂ ਕਿਵੇਂ ਨਿਕਲਦਾ ਦੇਖੋ। ਆਹ ਪਨੀਰ ਵਾਲਾ ਆਹ ਦੇਖੋ, ਆਹ ਆਹ ਈਜੀ ਪਾਇਆ ਹੋਇਆ ਵਿੱਚ ਇਹਦੇ, ਆਹ ਆਹ ਯੂਰੀਆ, ਆਹ ਸੁੱਕਾ ਦੁੱਧ ਡੇਟ ਲੰਘੀ ਹੋਈ।
ਆ ਯੂਰੀਆ ਪਿਆ।
ਆਹ ਦੇਖ ਲਓ ਡੇਟ ਇਹਦੀ ਫੈਟਾਂ ਦੀ। ਜੇ ਆਪਾਂ ਕਹਿ ਦਈਏ ਚੱਲ ਦੂਜਾ ਪਾਇਆ ਉਹ ਵੀ ਠੀਕ ਆ, ਡੇਟ ਲੰਘੀ ਵਾਲੇ ਪਤਾ ਨਹੀਂ ਕਦੋਂ ਕਿਤੇ ਪਏ ਆ, ਇਕੱਠੇ ਲੈ ਲੈਂਦੇ ਆ, ਇਕੱਠੇ ਲੈ ਲੈਂਦੇ ਆ। ਆਹ ਆਹ ਕੈਮੀਕਲ ਆ, ਪਤਾ ਨਹੀਂ ਕੀ ਕੀ ਕੈਮੀਕਲ ਆ, ਦੇਖੋ ਲੈ।
ਉਹ ਟੱਬ ਕਾਕਾ ਕਹਿੰਦਾ ਉਹ ਟੱਬ ਟੱਬ ਦੇ ਥੱਲੇ ਸੀ, ਥੱਲੇ ਸੀ।
ਉਹ ਟੱਬ ਦੇ ਥੱਲੇ ਸੀ, ਆਹ ਸੁੱਕਾ ਦੁੱਧ ਖੁੱਲਾ। ਜੇ ਕਹਿੰਦੇ ਆ ਵੀ ਰਾਤ ਰੱਖ ਗਿਆ ਕੋਈ ਆ, ਮੀਂਹਾਂ ਤੋਂ ਪਹਿਲਾਂ ਦਾ ਪਿਆ ਦੇਖ ਲਓ। ਰੋਜ਼ ਉਹਨਾਂ ਕੁ ਕੱਢ ਲੈਂਦੇ ਆ, ਬਣਾ ਲੈਂਦੇ ਆ।
ਆਹ ਦੇਖ
ਆਲੇ ਦਾਲੇ ਦੇਖੋ, ਇਹ ਕਹਿੰਦਾ ਆਲੇ ਦਾਲੇ ਲਾ, ਆਲੇ ਦਾਲੇ ਰੱਖ ਕੇ ਆਉਣੇ ਆ। ਕਿੱਡੀ ਕਿੱਡੀ ਉੱਚੀ ਕੰਧ ਆ ਦੇਖੋ ਲਾ।
ਵੀ ਮੇਰੀ ਮੈਂ ਤੈਨੂੰ ਇਹ ਵੀ ਦੱਸ ਦੇਣਾ।
ਮੈਂ ਬੋਪਾਰਾ ਵਾਲਿਆਂ ਨੂੰ ਕਹਿਣਾ ਸਾਰਿਆਂ ਨੂੰ, ਕਈ ਬੰਦੇ ਦੀ ਹਮਾਇਤ ਚ ਆਉਂਦੇ ਆ, ਮੁੜ ਕੇ ਗਾਲਾਂ ਕੱਢਦੇ ਆ ਇਹਨੂੰ। ਬਣ ਜੋ ਬੰਦੇ, ਨਾ ਲਓ ਇਹ ਤੋਂ, ਇਹਦੀ ਦੁਕਾਨ ਬੰਦ ਕਰਾ ਕੇ ਹਟੋ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।